ਮੈਂ ਤੁਹਾਡਾ ਆਪਣਾ ਪੱਤਰਕਾਰ ਬੀਸੀ ਹਰੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅਸੀਂ ਖੜੇ ਹਾਂ ਸ਼ੰਭੂ ਤੇ ਘਨੌਰ ਜਿਹੜਾ ਰੋਡ ਹੈਗਾ ਤੇ ਨੈਸ਼ਨਲ ਹਾਈਵੇ ਦੇ ਉੱਪਰ। ਜਦੋਂ ਕਿ ਅਸੀਂ ਰੋਡ ਦੇ ਉੱਪਰੋਂ ਅੰਬਾਲੇ ਤੋਂ ਜਦੋਂ ਅਸੀਂ ਸ਼ੰਭੂ ਦੀ ਤਰਫ ਆਉਂਦੇ ਹਾਂ, ਇੱਥੇ ਘਨੌਰ ਰੋਡ ਨੂੰ ਜਾਣ ਲਈ ਜਿਹੜੇ ਰਸਤੇ ਦੇ ਵਿੱਚ ਇੱਥੇ ਪੈਟਰੋਲ ਪੰਪ ਤੋਂ ਪਹਿਲਾਂ, ਰੋਡ ਤੋਂ ਪਹਿਲਾਂ ਇੱਕ ਕ੍ਰੋਸਿੰਗ ਬਣਾਈ ਗਈ ਸੀਗੀ, ਜਿਹਦੇ ਵਿੱਚ ਹਰੇਕ ਜੋ ਇਨਸਾਨ ਹੈ ਪਿੱਛੇ ਤੋਂ ਆਉਂਦਾ ਸੀਗਾ, ਸਾਈਡ ਕੱਟ ਦਿਆ ਹੋਇਆ ਸੀਗਾ, ਤਾਂ ਸਿੱਧਾ ਜੋ ਹੈ ਪੁਲ ਤੋਂ ਨੀਚੇ ਜਾਣ ਦੇ ਲਈ ਸਿੱਧਾ ਰਸਤਾ ਦਿਆ ਹੋਇਆ ਸੀਗਾ। ਲੇਕਿਨ ਹੁਣ ਜਿਹੜੇ ਕੁਝ ਠੇਕੇਦਾਰ ਹੈਗੇ ਜਿਹੜੇ ਰੋਡ ਦੀ ਪ੍ਰੋਟੈਕਸ਼ਨ ਦੇ ਲਈ ਜਿਹੜੇ ਹੈਗੇ ਸੜਕਾਂ ਜੋ ਬਣਾ ਰਹੇ ਆ, ਲੇਕਿਨ ਇਹਨਾਂ ਨੇ ਜੋ ਕਾਫੀ ਰੋਡ ਜਿਹੜੇ ਕਿ ਬੰਦ ਕਰ ਦਿੱਤੇ ਗਏ ਆ। ਇਹਦਾ ਰੋਸ ਕਰਨ ਦੇ ਲਈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਕਿ ਅਗਰ ਇਹ ਰਸਤੇ ਬੰਦ ਕਰ ਦਿੱਤੇ ਜਾਣਗੇ ਤਾਂ ਪਿਛਲੇ 2.5 ਕਿਲੋਮੀਟਰ ਪਿੱਛੇ ਤੋਂ ਜੋ ਹੈ ਲੋਕਾਂ ਨੂੰ ਘਨੌਰ ਰੋਡ ਦੇ ਲਈ ਉਤਰ ਕੇ ਪਿੱਛੇ ਤੋਂ ਜੋ ਕਿ ਆਉਣਾ ਪਏਗਾ। ਤੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਹੈਗਾ ਪੁਲ ਤੋਂ ਪਹਿਲਾਂ ਜਿਹੜਾ ਹੈਗਾ ਰਸਤਾ ਪਹਿਲਾਂ ਹੀ ਆਲਰੇਡੀ ਜਿਹੜਾ ਚੱਲ ਰਿਹਾ ਸੀਗਾ, ਉਹਨਾਂ ਨੂੰ ਖੋਲ੍ਹ ਦਿੱਤਾ ਜਾਣਾ ਚਾਹੀਦਾ। ਕਿ ਲੋਕਾਂ ਵੱਲੋਂ ਇਹ ਵਾਰਨਿੰਗ ਵੀ ਦਿੱਤੀ ਗਈ ਹੈ ਹੁਣ ਕਿ ਪ੍ਰਸ਼ਾਸਨਿਕ ਜਾਂ ਲੋਕਾਂ ਵੱਲੋਂ, ਨੇੜੇ ਦੇ ਜੋ ਲੋਕਾਂ ਵੱਲੋਂ ਕਿ ਜੋ ਠੇਕੇਦਾਰ ਹੈ ਇਹਨਾਂ ਨੂੰ ਜੋ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਜੋ ਹੈ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਮੁਸ਼ਕਲਾਂ ਹੱਲ ਕਰਨੀਆਂ, ਤਾਂ ਕਿ ਪਬਲਿਕ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਤੇ ਰੋਡ ਦੇ ਉੱਪਰ ਚੱਲਦੇ ਹੋਏ ਜੋ ਟ੍ਰੈਫਿਕ ਚੱਲ ਰਹੀ ਹੈ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੋਰ ਇੱਥੇ ਦੇ ਪ੍ਰਸ਼ਾਸਨਿਕ ਲੋਕਾਂ ਵੱਲੋਂ ਕੀ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜੋ ਹੈ ਕਿ ਪ੍ਰਸ਼ਾਸਨਿਕ ਲੋਕ ਜਿਹੜੇ ਹੈਗੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਪ੍ਰਤੀ ਜੋ ਹੈਗਾ ਇੱਥੇ
ਬਾਹਰ ਨਿਕਲ ਕੇ ਰਸਤਾ ਬਣਾਇਆ ਹੋਇਆ ਜੀ, ਬਾਹਰ ਨਿਕਲਣੇ ਇੱਥੋਂ।
ਜੀ।
ਲੇਕਿਨ ਇਹਨਾਂ ਨੇ ਬੰਦ ਕਰਤਾ ਹੈ।
ਅੱਗੇ ਤੋਂ ਬੰਦ ਕਰਤਾ ਹੈ ਨਾ, ਅੱਗੇ ਵੀ ਸੀਗਾ ਰਸਤਾ। ਹਾਂਜੀ ਸਰ, ਆਪਣਾ ਨਾਮ ਦੱਸਦੇ ਹੋਏ ਜਿਹੜਾ ਸ਼ੰਭੂ ਤੁਸੀਂ ਰੇਲਵੇ ਸਟੇਸ਼ਨ ਦੇ ਸਾਹਮਣੇ ਜਿਹੜਾ ਇਹ ਰੋਡ ਦੇ ਉੱਪਰ ਇਕੱਠ ਕੀਤਾ ਹੋਇਆ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਮੈਂ ਜੀ ਗੋਬਿੰਦਰ ਸਿੰਘ, ਇੰਡੀਅਨ ਫਾਰਮਰ ਐਸੋਸੀਏਸ਼ਨ ਬਹਿਰੂ ਸਾਹਿਬ, ਉਹਨਾਂ ਦਾ ਜਨਰਲ ਸਕੱਤਰ ਜ਼ਿਲ੍ਹਾ ਪਟਿਆਲੇ ਦਾ। ਮੈਨੂੰ ਜਿਸ ਤਰ੍ਹਾਂ ਹੀ ਇਸ ਇਲਾਕੇ ਦੇ ਪਤਵੰਤੇ ਸੱਜਣਾਂ ਨੇ ਸੁਨੇਹਾ ਦਿੱਤਾ ਕਿ ਸਾਡੇ ਨਾਲ ਇੱਥੇ ਧੱਕੇਸ਼ਾਹੀ ਹੋ ਰਹੀ ਹੈ, ਇਹ ਜੋ ਅਸੀਂ ਅੱਜ ਇੱਥੇ ਖਲੋਤੇ ਹਾਂ, ਇਹ ਜੋ ਸ਼ੰਭੂ ਸਟੇਸ਼ਨ ਹੈ, ਉਹਦੇ ਬਿਲਕੁਲ ਸਾਹਮਣੇ ਅਸੀਂ ਖੜ੍ਹੇ ਹੋਏ ਹਾਂ। ਇਹ ਜੋ ਨੈਸ਼ਨਲ ਹਾਈਵੇ ਆਪਣਾ ਅੰਬਾਲੇ ਤੋਂ ਰਾਜਪੁਰੇ ਵੱਲ ਨੂੰ ਜਾ ਰਿਹਾ ਹੈ, ਇਹਦੇ ਉੱਪਰ ਇੱਕ ਰਸਤਾ ਸੀਗਾ ਜੋ ਇਹ ਘਨੌਰ ਨੂੰ ਜਾਣ ਵਾਸਤੇ ਖੁੱਲ੍ਹਾ ਸੀਗਾ, ਪਰ ਨੈਸ਼ਨਲ ਹਾਈਵੇਜ਼ ਵਾਲਿਆਂ ਨੇ ਇੱਥੇ ਇਹਨੂੰ ਬੰਦ ਕਰਨ ਵਾਸਤੇ ਪਿੱਲਰ ਲਾ ਦਿੱਤੇ ਨੇ। ਇਸ ਸਮੱਸਿਆ ਨੂੰ ਲੈ ਕੇ ਅਸੀਂ ਇੱਥੇ ਆਪਣਾ ਰੋਸ ਜ਼ਾਹਿਰ ਕਰਨ ਲਈ ਪ੍ਰਸ਼ਾਸਨ ਦੇ ਖਿਲਾਫ, ਨੈਸ਼ਨਲ ਹਾਈਵੇ ਦੇ ਆਪਣੀ ਜੋ ਇਹਨਾਂ ਦੀ ਮੈਨੇਜਮੈਂਟ ਹੈ ਉਸ ਦੇ ਖਿਲਾਫ ਅਸੀਂ ਇਕੱਠੇ ਹੋਏ ਹਾਂ। ਅਸੀਂ ਆਪਣੀ ਮੰਗ ਨੂੰ ਲੈ ਕੇ ਕਿ ਇਸ ਰਸਤੇ ਨੂੰ ਖੋਲ੍ਹਿਆ ਜਾਵੇ ਤਾਂ ਕਿ ਸਾਡੀ ਸਮੱਸਿਆ ਦਾ ਸਮਾਧਾਨ ਹੋ ਸਕੇ।
ਇਹ ਪਹਿਲਾਂ ਖੁੱਲ੍ਹਾ ਸੀਗਾ ਜੀ ਰਸਤਾ ਮਤਲਬ?
ਇਹ ਤਾਂ ਜੀ ਅਸੀਂ ਤਾਂ ਖੁੱਲ੍ਹਾ ਹੀ ਦੇਖਿਆ, ਬੰਦ ਦੇਖਿਆ ਨਹੀਂ। ਅੱਜ ਆ ਕੇ ਦੇਖਿਆ ਜੀ, ਇਹ ਹੁਣ ਬੰਦ ਕੀਤਾ ਹੋਇਆ।
ਜੋ ਕਿ ਬਿਲਕੁਲ ਸਰਾਸਰ ਧੱਕਾ ਜੀ। ਇਹ ਤਾਂ ਇਹ ਜੋ ਘਨੌਰ ਜਾਣ ਵਾਲੇ ਜਾਂ ਇਸ ਇਲਾਕੇ ਦੇ ਲੋਕ ਨੇ ਜਾਂ ਰੇਲਵੇ ਸਟੇਸ਼ਨ ਜਾਣੇ ਵਾਲੇ ਸਾਰੇ ਹੀ ਪ੍ਰਭਾਵਿਤ ਹੋਣਗੇ। ਔਰ ਜੋ ਅੱਗੇ ਤੇ ਮੁੜ ਕੇ ਆਉਣਗੇ, ਅਗਰ 2 ਕਿਲੋਮੀਟਰ ਤੋਂ ਉੱਥੇ ਤੋਂ ਮੁੜਨ ਲੱਗੇ, ਇਹਨਾਂ ਲਈ ਇੱਕ ਤਾਂ ਰੌਂਗ ਸਾਈਡ ਆਉਣਗੇ, ਦੂਸਰਾ ਇਹਨਾਂ ਲਈ ਸਮੇਂ ਦੀ ਖਰਾਬੀ ਹੋਏਗੀ, ਖਰਚਾ ਵੀ ਆਏਗਾ, ਇਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਸਾਡੀ ਪ੍ਰਸ਼ਾਸਨ ਤੋਂ ਅਸੀਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਰਸਤੇ ਨੂੰ ਜਿੰਨੀ ਜਲਦੀ ਹੋ ਸਕੇ ਬਹਾਲ ਕੀਤਾ ਜਾਵੇ ਤੇ ਪਿੱਲਰ ਜੋ ਇੱਥੇ ਹਟਾਏ ਜਾਣ। ਅਸੀਂ ਨਹੀਂ ਤਾਂ ਕੋਈ ਵੱਡਾ ਐਕਸ਼ਨ ਆਪਣੀ ਯੂਨੀਅਨ ਦੇ ਨਾਲ ਸੱਦੇ ਨੂੰ ਲੈ ਕੇ ਸੱਦਾ ਦੇਵਾਂਗੇ। ਅਸੀਂ ਬੜਾ ਐਕਸ਼ਨ ਨੈਸ਼ਨਲ ਹਾਈਵੇ ਦੇ
ਇਹ ਜਿਹੜੇ ਠੇਕੇਦਾਰ ਆ, ਇਹ ਥਾਂ ਥਾਂ ਜਿਹੜੇ ਰੋਡ ਦੇ ਉੱਪਰ ਕਾਫੀ ਜਗ੍ਹਾ ਐਸੀ ਜਿਹੜੇ ਰੋਡ ਬਲੌਕ ਕਰ ਰਹੇ ਆ, ਜਿੱਥੋਂ ਨੀਚੇ ਨੂੰ ਪਬਲਿਕ ਨੂੰ ਉਤਰਨ ਲਈ ਬਹੁਤ ਰਸਤੇ ਆ, ਪੈਟਰੋਲ ਪੰਪਾਂ ਦੇ ਰਸਤੇ ਬੰਦ ਕਰੇ ਜਾ ਰਹੇ ਆ। ਕੀ ਕਹਿਣਾ ਚਾਹੋਗੇ ਵੀ ਖੋਲ੍ਹਣੇ ਚਾਹੀਦੇ ਆ ਉਹ? ਕਿਉਂਕਿ ਪੈਟਰੋਲ ਪੰਪ ਪਬਲਿਕ ਲਈ ਬਣਾਏ ਗਏ ਆ।
ਜੀ, ਇਹ ਤਾਂ ਦੇਖੋ ਪ੍ਰਸ਼ਾਸਨ ਨੇ ਦੇਖਣਾ ਜੀ ਵੀ ਕਿ ਕਿੱਥੇ ਰਿਕੁਆਇਰਮੈਂਟ ਕਿਵੇਂ ਦੀ, ਕਿੱਥੇ ਦੀ ਕਿਵੇਂ ਦੀ ਹੈਗੀ ਹੈ। ਇਹ ਜੋ ਅਸੀਂ ਜਿੱਥੇ ਅਸੀਂ, ਮੈਂ ਇਸ ਦੀ ਗੱਲ ਇਹੀ ਕਰ ਸਕਦਾ ਕਿਉਂਕਿ ਉਹ ਜੋ ਉਹ ਪ੍ਰਸ਼ਾਸਨ ਦਾ ਆਪਣਾ ਵਿਊ ਹੋਵੇਗਾ, ਪਰ ਲੇਕਿਨ ਮੈਂ ਇੱਥੇ ਦੀ ਜੋ ਇਹ ਘਨੌਰ ਬਲਾਕ ਜਾਂ ਸਾਡਾ ਇਹ ਇਲਾਕਾ ਹੈ ਸਾਰਾ, ਇਸ ਨੂੰ ਜੋ ਪ੍ਰੋਬਲਮ ਖੜੀ ਹੋਣੇ ਵਾਲੀ ਹੈ ਇਸ ਨੂੰ ਬੰਦ ਹੋਣ ਕਰਕੇ, ਅਸੀਂ ਉਹਦੇ ਸੰਬੰਧ ਵਿੱਚ ਹੀ ਪ੍ਰਸ਼ਾਸਨ ਤੋਂ ਵੀ, ਨੈਸ਼ਨਲ ਹਾਈਵੇ ਅਥਾਰਟੀ ਤੋਂ ਵੀ ਮੰਗ ਕਰਦੇ ਹਾਂ ਕਿ ਇਸ ਨੂੰ ਬਹਾਲ ਕੀਤਾ ਜਾਵੇ, ਇਸ ਨੂੰ ਬੰਦ ਨਾ ਕਰਿਆ ਜਾਵੇ, ਨਹੀਂ ਤਾਂ ਅਸੀਂ ਕੋਈ ਵੱਡਾ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ।
ਠੀਕ ਹੈ ਜੀ, ਧੰਨਵਾਦ।
ਪਿੰਡ
ਸਰ ਜੀ, ਆਪ ਜੀ ਲੋਕਲ ਹੋ ਜੀ? ਕਿਹੜਾ ਪਿੰਡ ਹੈ ਸਰ ਤੁਹਾਡਾ?
ਸਾਡਾ ਪਿੰਡ ਉਕਸੀ ਖਲਾਸਪੁਰ ਹੈ ਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਰੋਡ ਬਲੌਕ ਕਰਕੇ ਕਿਆ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਦਿੱਕਤਾਂ ਤਾਂ ਬਹੁਤ ਸਾਹਮਣਾ, 25-30 ਪਿੰਡਾਂ ਦਾ ਰਸਤਾ ਆ ਜੀ ਉਹ। ਬਾਕੀ ਸਟੇਸ਼ਨ ਦਾ ਵੀ ਰਸਤਾ ਆ ਜੀ ਉਹ। ਹੋਰ ਸਾਰੇ ਪ੍ਰਸ਼ਾਸਨ ਬਹੁਤ ਗਲਤ ਕੰਮ ਕਰ ਰਿਹਾ ਜੀ, ਖੁੱਲ੍ਹਣਾ ਚਾਹੀਦਾ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਕਹਿੰਦੇ ਮੈਨੂੰ 5 ਕਿਲੋਮੀਟਰ ਅੱਗੇ ਜਾਣਾ ਪੈਣਾ, ਕਿਵੇਂ ਹੋਣਾ? ਕਿੰਨੀ
ਹਾਂ, ਇਹ ਜਿਹੜਾ ਰਸਤਾ ਬੰਦ ਕਰਿਆ, ਇਹਦੇ ਕਰਕੇ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਆ?
ਬਹੁਤ ਪਰੇਸ਼ਾਨੀ ਆ ਰਹੀ ਹੈ ਜੀ। ਹੁਣ ਮੈਂ ਘਨੌਰ ਜਾਣਾ ਸੀਗਾ ਤੇ ਹੁਣ ਮੈਂ ਮੁੜ ਨਹੀਂ ਸਕਦਾ ਇੱਥੋਂ।
ਅੱਛਾ, ਕਿਉਂਕਿ ਅਚਾਨਕ ਤੁਸੀਂ ਮੁੜੇ ਗਏ, ਹੁਣ ਤੁਹਾਨੂੰ ਅੱਗੇ ਨੂੰ ਘੁੰਮ ਕੇ ਆਉਣਾ ਪੈਣਾ।
ਅੱਗੇ ਤੋਂ ਕਿਲੋਮੀਟਰ ਅੱਗੇ ਤੋਂ ਜਾ ਕੇ ਘੁੰਮ ਕੇ ਆਉਣਾ ਪੈਣਾ।
ਪਿੱਛੇ ਕੋਈ ਬੋਰਡ ਵੀ ਨਹੀਂ ਲਗਾਇਆ ਹੋਇਆ ਐਸਾ?
ਪਿੱਛੇ ਕੋਈ ਹੈ ਹੀ ਨਹੀਂ ਸਿਸਟਮ।
ਮਤਲਬ ਪਰ ਇੱਕਦਮ ਤੁਸੀਂ ਅਚਾਨਕ ਆਏ, ਤੁਸੀਂ ਮੁੜਨ ਦੀ ਕੋਸ਼ਿਸ਼ ਕਰੀ, ਪਰ ਇੱਥੇ ਰਸਤਾ ਬੰਦ ਹੈ।
ਹਾਂ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਵੀ ਇਹ ਰਸਤਾ ਖੋਲ੍ਹਣਾ ਚਾਹੀਦਾ?
ਖੋਲ੍ਹਣਾ ਚਾਹੀਦਾ ਜੀ। ਕਈ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈਗੀ ਹੈ ਜੀ, ਕਈ ਪਿੰਡਾਂ 'ਚ ਰਹਿਣ ਵਾਲੇ ਬੰਦੇ ਆ, ਪ੍ਰੋਬਲਮ ਤਾਂ ਆਉਂਦੀ ਆਉਂਦੀ ਹੈ।
ਠੀਕ ਹੈ ਜੀ।